ਅੰਮ੍ਰਿਤਸਰ ਦੇ ਵਿੱਚ ਸੀਰੀਅਲ ਬਲਾਸਟ ਰੁਕਣ ਦਾ ਨਾਮ ਨਹੀਂ ਲੈ ਰਹੀ। ਅੱਜ ਤੜਕਸਾਰ 4 ਵਜੇ ਇੱਕ ਇਸਲਾਮਾਬਾਦ ਠਾਣੇ ਦੇ ਵਿੱਚ ਹੋਰ ਬਲਾਸਟ ਹੋਇਆ। ਦੱਸ ਦਈਏ ਕਿ ਕੁਝ ਸਮਾਂ ਪਿੱਛੇ ਵੀ ਅੰਮ੍ਰਿਤਸਰ ਦੇ ਵਿੱਚ ਇੱਕ ਬਲਾਸਟ ਹੋਇਆ ਸੀ, ਜਿਸ ਤੋਂ ਬਾਅਦ ਇੱਕ ਸਹਿਮ ਦਾ ਮਾਹੌਲ ਬਣ ਗਿਆ ਸੀ। ਤਾਂ ਅੱਜ ਸਵੇਰੇ ਤੜਕਸਾਰ ਫਿਰ 4 ਵਜੇ ਇਸਲਾਮਾਬਾਦ ਠਾਣੇ ਦੇ ਵਿੱਚ ਜੋ ਇਹ ਬਲਾਸਟ ਹੋਇਆ, ਉਸ ਤੋਂ ਬਾਅਦ ਲੋਕਾਂ ਦੇ ਵਿੱਚ ਡਰ ਤੇ ਸਹਿਮ ਦਾ ਮਾਹੌਲ ਹੈ। ਦੱਸ ਦਈਏ ਕਿ ਪੁਲਿਸ ਦੇ ਉੱਚ ਅਧਿਕਾਰੀ ਇਸਲਾਮਾਬਾਦ ਠਾਣੇ ਦੇ ਵਿੱਚ ਪਹੁੰਚ ਕੇ ਜਾਂਚ ਕਰ ਰਹੇ ਨੇ। ਪੁਲਿਸ ਤੋਂ ਬਗੈਰ ਫੌਜ ਦੀ ਇੱਕ ਟੁਕੜੀ ਵੀ ਪਹੁੰਚ ਕੇ ਇਸ ਸਾਰੇ ਮਾਮਲੇ ਦੀ ਜਾਂਚ ਕਰ ਰਹੀ ਹੈ। ਫੌਜ ਦੀ ਟੁਕੜੀ ਨੇ ਇਸਲਾਮਾਬਾਦ ਠਾਣੇ ਨੂੰ ਆਲੇ ਦੁਆਲੇ ਤੋਂ ਘੇਰਾਬੰਦੀ ਕਰ ਲਈ ਹੈ ਤੇ ਕਿਸੇ ਵੀ ਵਿਅਕਤੀ ਦੇ ਅੰਦਰ ਜਾਣ ਤੇ ਮਨਾਹੀ ਹੈ। ਮੀਡੀਆ ਵੀ ਇਸ ਦੀ ਕਵਰੇਜ ਲਈ ਪਹੁੰਚਿਆ, ਪਰ ਫਿਲਹਾਲ ਜਿਹੜਾ ਇਸ ਦੀ ਪੂਰੀ ਡੂੰਘਾਈ ਤੋਂ ਜਾਂਚ ਪੁਲਿਸ ਅਧਿਕਾਰੀ ਕਰ ਰਹੇ ਨੇ। ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਨੇ ਕਿਹਾ ਕਿ ਇਹ ਧਮਾਕੇ ਜਿਹੀ ਕੋਈ ਆਵਾਜ਼ ਹੋਈ ਹੈ, ਪਰ ਇਹ ਕੋਈ ਵੱਡਾ ਧਮਾਕਾ ਨਹੀਂ ਹੈ, ਨਾ ਹੀ ਇਸ ਦੀ ਕੋਈ ਹਲੇ ਕੋਈ ਜਾਨੀ ਮਾਲੀ ਨੁਕਸਾਨ ਦੀ ਕੋਈ ਪੁਸ਼ਟੀ ਹੋਈ ਹੈ। ਪਰ ਇਸ ਦੇ ਪਿੱਛੇ ਕੀ ਕਾਰਨ ਹੈ, ਕੌਣ ਹੈ ਇਹ ਜੋ ਬਲਾਸਟ ਕਰ ਰਿਹਾ ਹੈ, ਇਸ ਦੀ ਪੂਰੀ ਜਾਂਚ ਹੋ ਰਹੀ ਹੈ। ਉਹਨਾਂ ਦੱਸਿਆ ਕਿ ਜੋ ਪਿਛਲੀ ਵਾਰ ਧਮਾਕਾ ਹੋਇਆ ਸੀ, ਉਹਦੇ ਵਿੱਚ 12 ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਹੈ, ਜਦਕਿ ਉਹਨਾਂ ਦਾ ਮੁੱਖ ਜਿਹੜਾ ਸਰਗਨਾ ਹੈ ਅਮਨ ਖੋਖਰ, ਉਹ ਹਾਲੇ ਤੱਕ ਕਾਬੂ ਨਹੀਂ ਹੋਇਆ। ਉਸ ਨੂੰ ਕਾਬੂ ਕਰਨ ਲਈ ਪੁਲਿਸ ਪੂਰੀ ਭਾਲ ਤੇ ਲੱਗੀ ਹੋਈ ਹੈ। ਤਾਂ ਦੱਸ ਦਈਏ ਕਿ ਅੱਜ ਅੰਮ੍ਰਿਤਸਰ ਦੇ ਵਿੱਚ ਇਹ ਜੋ ਬਲਾਸਟ ਹੋਇਆ, ਇਸ ਦੇ ਨਾਲ ਇੱਕ ਵਾਰ ਅੰਮ੍ਰਿਤਸਰ ਦੇ ਵਿੱਚ ਪੂਰਾ ਡਰ ਤੇ ਸਹਿਮ ਦਾ ਮਾਹੌਲ ਫੈਲਿਆ ਹੋਇਆ। ਪੁਲਿਸ ਤੇ ਫੌਜ ਦੀ ਟੁਕੜੀ ਇਸ ਦੀ ਪੂਰੀ ਜਾਂਚ ਕਰਨ ਤੇ ਲੱਗੀ ਹੋਈ ਹੈ। ਇਸੇ ਤਰ੍ਹਾਂ ਦੀਆਂ ਸਮਾਜਿਕ, ਧਾਰਮਿਕ ਤੇ ਰਾਜਨੀਤਿਕ ਅਪਡੇਟਸ ਜਾਣਨ ਦੇ ਲਈ ਜੁੜੇ ਰਹੋ ਔਨ ਪੁਆਇੰਟ ਦੇ ਨਾਲ। ਧੰਨਵਾਦ।